ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਦਾਰਾ ਜੀ।
ਅੱਛਾ, ਕੀ ਹਾਦਸਾ ਹੋਇਆ?
ਮੈਂ ਤਾਂ ਅੱਗੇ ਹੀ ਬੈਠੀ ਹੁੰਦੀ ਹਾਂ, ਕਈ ਸਾਲ ਹੋ ਗਏ ਮੈਨੂੰ। ਉਹਦਾ 6 ਕੁ ਵਜੇ ਜਾ ਕੇ ਬੈਠ ਜਾਂਦੇ ਹਾਂ ਵੀ ਚੱਲ ਮਿਲ ਗਿਲ ਲੈਂਦਾ ਅਗਲਾ। ਉੱਧਰੋਂ ਇਹ ਬੱਚੀ ਆਉਂਦੀ ਕੂੜਾ 'ਚ ਇੱਕ ਭਈਆਂ ਦੀ, ਉਹਨੂੰ ਮੈਂ ਬਚਾਉਣ ਲੱਗ ਗਈ। ਉਹਨੂੰ ਬਚਾਉਂਦੇ ਮੈਂ ਕਿਹਾ ਵੀ ਚੱਲ ਇਹਦੇ ਮਾਰਨਾ ਵਿਚਾਰੇ ਦੇ। ਉਹ ਮੇਰੇ ਕੰਨੀ ਹੋ ਗਿਆ। ਮੈਂ ਉਹਨੂੰ ਬਹੁਤ ਰੋਕਿਆ ਵੀ ਆਪਣੇ ਹੱਥ ਨਾਲ, ਜਿਹੜੀ ਰੋਕਿਆ ਨਾ, ਫਿਰ ਮੈਂ ਜ਼ੋਰ ਨਾਲ ਉਹਨੂੰ, ਮੈਂ ਬੈਠੀ ਸੀ ਕੁਰਸੀ 'ਤੇ ਐਸੇ ਲੋਟੇ, ਮੈਂ ਉਹਨੂੰ ਧੱਕਾ ਦੇ ਕੇ ਪਰੇ ਨੂੰ ਮਾਰਿਆ। ਫਿਰ ਮੈਂ ਉੱਠ ਕੇ ਜਾ ਖੜ੍ਹੀ ਹੋ ਗਈ, ਉਹਨੇ ਮਗਰੋਂ ਆ ਕੇ ਫੇਰ ਲੱਗ ਗਿਆ ਟੱਕਰਾਂ ਮਾਰਨ, ਫੇਰ ਨਹੀਂ ਉਹ ਹਟਿਆ। ਫਿਰ ਉਹ ਮੁੰਡੇ ਆ ਗਏ ਵਿਚਾਰੇ ਗੱਡੀ ਵਾਲੇ।
ਕਿੰਨੀ ਕੁ ਸੱਟ ਲੱਗੀ?
ਸੱਟਾਂ ਮੇਰੇ ਆਹ ਥਾਂ ਬਹੁਤ ਮਾਰੇ, ਇੱਥੇ ਵੀ ਹੈ, ਆਹ ਥਾਂ ਵੀ ਹੈ, ਆਹ ਵੀ ਮੇਰੇ ਲੱਗੀ ਆ, ਤਾਂ ਹੁਣ ਠੀਕ ਆ, ਬਹੁਤ ਫਰਕ ਹੈ। ਅੱਛਾ, 6 ਦਿਨ ਹੋ ਗਿਆ, 7 ਦਿਨ। ਆਹ ਤਾਂ ਮੇਰਾ ਸਾਰੇ ਹੋ ਗਿਆ।
ਇਹ ਸਾਂਢ ਸੀਗਾ?
ਹਾਂਜੀ, ਆਹ ਸਾਂਢ ਸੀਗਾ ਜਿਹੜਾ ਫਿਰਦਾ।
ਕਿੰਨਾ ਕੁ ਨੁਕਸਾਨ ਕਰ ਚੁੱਕਿਆ ਹੁਣ ਤੱਕ ਇਹ ਬੰਦੇ?
ਇਹ ਤਾਂ ਜੀ ਬਹੁਤ ਹਰੇਕ ਦੇ ਮਾਰ, ਉਦਣ ਹੀ ਦੋ ਤਿੰਨ ਬੰਦੇ ਮਾਰੇ ਨੇ।
ਉਸੇ ਦਿਨ, ਇੱਕੋ ਦਿਨ?
ਹਾਂਜੀ, ਪਹਿਲਾਂ ਦੋ ਤਿੰਨ ਪਹਿਲਾਂ ਮਾਰਿਆ ਪਿੰਡ ਦੇ ਵਿੱਚੋਂ, ਕਈ ਬੰਦੇ ਮਾਰੇ ਨੇ ਜੀ। ਹੁਣ ਹਰੇਕ ਨੂੰ, ਬੱਚਿਆਂ ਨੂੰ ਹਰੇਕ ਨੂੰ ਪੈਂਦਾ, ਹਰੇਕ ਕਿਸੇ ਸਕੂਟਰ ਵਾਲੇ ਨੂੰ, ਮੋਟਰਸਾਈਕਲ ਵਾਲੇ ਨੂੰ, ਕਿਸੇ ਲੰਘਣ ਨਹੀਂ ਦਿੰਦਾ। ਹੁਣ ਵੀ ਡਰ ਲੱਗਦਾ ਜਵਾਕਾਂ ਨੂੰ ਬਾਹਰ, ਹੁਣ ਖੇਡਣ ਨੂੰ ਜਗ੍ਹਾ ਨਹੀਂ ਕਿਤੇ ਹੋਰ। ਕਈ ਵਾਰ ਬੈਠ ਜਾਂਦੇ, ਬੱਚੇ ਬੈਠ ਜਾਂਦੇ, ਡਰਦੇ ਭੱਜ ਕੇ ਅੰਦਰ ਵੜ ਜਾਂਦੇ ਆ।
ਤੁਸੀਂ ਘਰ ਦੇ ਬਾਹਰ ਬੈਠੇ ਸੀ?
ਹਾਂਜੀ, ਮੈਂ ਬਾਹਰ ਬੈਠੀ।
ਲੱਗਦਾ ਵੀ ਕਾਫੀ ਵੱਡਾ ਬਚਾਅ ਹੋਇਆ ਜੀ।
ਬਹੁਤ ਬੜਾ ਬਚਾਅ ਹੈ, ਜਿਹੜੀ ਜਾਨ ਬਚ ਗਈ ਉਹੀ ਬਹੁਤ ਹੈ ਜੀ। ਜਿਹੜੀ ਕੋਈ ਕਸਰ ਨਹੀਂ ਛੱਡੀ ਉਹਨੇ। ਜਿਹੜੇ ਹਿਸਾਬ ਨਾਲ ਹੁਣ ਦੇਖ ਲਓ, ਤੁਸੀਂ ਦੇਖਿਆ ਕਿਹੜੇ ਹਿਸਾਬ ਨਾਲ ਆਉਂਦਾ ਉਹ ਭੱਜ ਭੱਜ ਕੇ ਮਾਰਨ। ਜਿਹੜੀ ਮੈਂ ਆਪਦੇ ਜ਼ੋਰ 'ਤੇ ਜਿਹੜੀ ਕੈਮਰੇ ਉਹਦੇ ਜਿਹੜਾ ਮੈਂ ਹੱਥਾਂ ਨਾਲ ਧੱਕਦੀ ਰਹੀ ਉਹਨੂੰ, ਟੱਕਰ ਫੇਰ ਵੀ ਮਾਰ ਗਿਆ ਉਹ ਮੇਰੇ। ਆਹ ਢੂਹੀ ਬਚ ਗਈ ਮੇਰੇ, ਆਹ ਥਾਂ ਮਾਰੇ ਮੇਰੇ, ਇੱਥੇ ਵੀ, ਆਹ ਥਾਂ ਮੇਰੇ ਲੱਗੀ, ਇੱਧਰ ਆਹ ਵੀ ਲੱਗੀ, ਉਰੇ ਵੀ ਲੱਗੀ ਮੇਰੇ, ਆਹ ਬਾਂਹ ਦੇ ਉੱਤੇ ਲੱਗੇ ਦੇ ਜਿਹੜੀ ਕੋ ਆਹ ਹੱਥ ਸੀਗਾ ਮੇਰਾ, ਅੱਜ ਮੇਰਾ ਆਰਾਮ ਹੈ। ਇੱਥੇ ਇੰਨਾ ਬੜਾ ਨੀਲ ਪੈ ਗਿਆ ਸੀਗਾ ਬਾਂਹ ਦੇ ਉੱਤੇ ਵੀ, ਜ਼ਖਮ ਹੋ ਗਿਆ ਸੀ ਆਹ ਇੱਥੇ ਹੱਥ 'ਤੇ ਦੋ ਥਾਵਾਂ 'ਤੇ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਾਕਿਰ ਹੈ ਜੀ ਮੇਰਾ ਨਾਮ।
ਅੱਛਾ, ਕੀ ਗੱਲ ਹੋਈ ਹੈ ਮਾਤਾ ਜੀ ਨਾਲ?
ਗੱਲ ਤਾਂ ਹੈ ਜੀ, ਅਵਾਰਾ ਪਸ਼ੂਆਂ ਕਰਕੇ ਹੈਗਾ, ਅਵਾਰਾ ਸਾਨ੍ਹ ਫਿਰ ਰਿਹਾ। ਉਹ ਹੁਣ ਦਾ ਨਹੀਂ ਹੈ, ਕਾਫੀ ਟਾਈਮ ਦਾ ਫਿਰ ਰਿਹਾ। ਹੁਣ ਤਾਂ ਉਹਨੇ ਇੰਨਾ ਕੁ ਆਤੰਕ ਮਚਾਇਆ ਹੋਇਆ ਕਿ ਬੱਚਿਆਂ ਦਾ, ਸਿਆਣੇ ਬਜ਼ੁਰਗਾਂ ਦਾ ਜਾਂ ਆਮ ਬੰਦਿਆਂ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ। ਸਕੂਲ ਵਾਲੇ ਬੱਚੇ ਆਉਂਦੇ ਆ ਸੁਬਾਹ, ਉਹ ਇੱਕ ਪਾਸੇ ਇਕੱਠੇ ਹੁੰਦੇ, ਜਿੰਨਾ ਟਾਈਮ ਇਹ ਪਰੇ ਹਟਦਾ ਨਹੀਂ, ਉਨਾ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਦੀ। ਔਰ ਕੋਈ ਵੈਸੇ ਕੋਈ ਸਿਆਣਾ ਬੰਦਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰ ਇਹਨੇ ਮਾਰ ਕੇ। ਹੁਣ ਉਹ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਕਰੋ ਟਾਈਮ 'ਤੇ ਸਾਰੇ ਆ ਗਏ, ਕਾਰ ਵਾਲੇ ਵੀ ਸਾਹਮਣੇ ਆ ਗਏ। ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜ੍ਹੇ ਜਿਹੇ ਫਾਸਲੇ ਨਾਲ ਹੁੰਦਾ, ਉਹਨੇ ਛੱਡਣਾ ਥੋੜ੍ਹੀ ਸੀ ਉਹਨੇ।
ਉਹਨੇ ਆਪਣੇ ਵੱਲੋਂ ਤਾਂ ਕਸਰ ਪੂਰੀ ਕਰਨੀ ਸੀ। ਹੁਣ ਤਾਂ ਇੰਨੀ ਕੁ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ੀਨਰੀ ਵੀ ਰਸਤੇ 'ਚ ਖੜ੍ਹੀ ਹੈ, ਰਸਤੇ 'ਚ ਕੀ ਅਗਰ ਸਾਈਡ 'ਤੇ ਵੀ ਖੜ੍ਹੀ ਹੈ, ਤੁਸੀਂ ਵੀਡੀਓ 'ਚ ਦੇਖੋਗੇ, ਅਗਰ ਸਾਈਡਾਂ 'ਤੇ ਵੀ ਖੜ੍ਹਾ ਤਾਂ ਉੱਥੇ ਵੀ ਟੱਕਰਾਂ ਮਾਰ ਮਾਰ ਉਹਨੂੰ ਤੋੜ ਦਿੰਦਾ ਹੈ। ਹਾਲਾਂਕਿ ਚਲੋ ਇਨਸਾਨ ਤੋਂ ਡਰ ਗਿਆ, ਪਰ ਮਸ਼ੀਨਰੀਆਂ ਦਾ ਵੀ ਕੀ ਕਸੂਰ ਹੈਗਾ? ਤੁਸੀਂ ਦੇਖੋ ਤਾਂ ਸਹੀ ਵੀ ਉਹਦੇ ਦਿਮਾਗ 'ਤੇ ਕਿੱਦਾਂ ਦਾ ਫਤੂਰ ਚੜ੍ਹਿਆ ਹੋਇਆ ਜਾਂ ਕੈਸਾ ਗੁੱਸਾ ਉਹਦੇ ਵਿੱਚ, ਇਹ ਸਮਝ ਤੋਂ ਬਾਹਰ ਆ।
ਤੇ ਕਿੰਨੇ ਕੁ ਨੁਕਸਾਨ ਕਰ ਚੁੱਕੇ ਹੁਣ ਪਿੰਡ 'ਚ?
ਨੁਕਸਾਨ ਤਾਂ ਦੇਖੋ ਮਸ਼ੀਨਰੀ ਦਾ, ਚਲੋ ਮਸ਼ੀਨਰੀ ਤਾਂ ਫਿਰ ਵੀ ਠੀਕ ਹੋ ਜਾਂਦੀ ਆ, ਪਰ ਗੱਲ ਇਹ ਆ ਵੀ ਜਿਹੜੇ ਵਿਚਾਰੇ ਨੁਕਸਾਨੇ ਗਏ ਇਨਸਾਨ, ਔਰ ਕਈ ਕਈ ਬੰਦਿਆਂ ਨੂੰ ਇਹ ਫੱਟੜ ਕਰ ਚੁੱਕਿਆ ਇਹ ਇੱਦਾਂ ਦੇ ਹਾਲਾਤ ਦੇ ਵਿੱਚ।
ਕੀ ਹਾਲਾਤ ਕੀ ਨੇ, ਜਿਵੇਂ ਆਮ ਲੋਕ ਲੰਘਦੇ ਨੇ ਜਾਂ ਸਕੂਲ ਦੇ ਬੱਚੇ ਹੋਗੇ, ਕਿੰਨਾ ਕੁ ਮੁਸ਼ਕਿਲ ਹੈ?
ਹਾਲਾਤ ਤਾਂ ਹੁਣ ਤਾਂ ਇਹ ਨਜ਼ਰ ਆਉਣ ਲੱਗ ਜਿਸ ਤਰ੍ਹਾਂ ਕੋਈ ਚੱਲਦੀ ਫਿਰਦੀ ਮੌਤ ਨਹੀਂ ਆਉਂਦੀ ਹੁੰਦੀ ਕਿ ਰੋਡ ਦੇ ਉੱਤੇ ਫਿਰਦੀ ਆ ਵੀ ਮੌਤ ਆਪਣੀ, ਅਤੇ ਉਸ ਤਰ੍ਹਾਂ ਸ਼ਾਮ ਦੇ ਟਾਈਮ ਇਹਨੇ ਜਦੋਂ ਮੂੰਹ ਹਨੇਰਾ ਜਿਹਾ ਹੋਣਾ, ਰੋਡ 'ਤੇ ਜਾ ਕੇ ਗੱਭੇ ਸੈਂਟਰ 'ਚ ਬੈਠ ਜਾਣਾ। ਉੱਥੇ ਇੱਦਾਂ ਦੇ ਹਾਲਾਤ ਹੁੰਦੇ, ਕਈ ਵਾਰ ਕੋਈ ਅਣਜਾਣ ਦੇ ਵਿੱਚ ਕਾਰ ਵਾਲਾ ਕੋਈ ਫਾਸਟ ਆਵੇ ਤਾਂ ਉਹਨਾਂ ਨੂੰ ਫਿਰ ਦਿੱਕਤ ਪਰੇਸ਼ਾਨ ਆ ਸਕਦੀ ਕਿ ਬੜੇ ਹਾਦਸੇ ਹੋਣੋਂ ਹਜੇ ਵੀ ਰੁਕ ਰਹੇ ਨੇ ਅਗਰ ਇਹਨੇ ਨਾ ਕੋਈ ਇਹਦੀ ਹੱਲ ਹੋਇਆ ਕਰੇ।
ਸਕੂਲ ਦੇ ਬੱਚਿਆਂ 'ਚ ਕਿੰਨਾ ਕੁ ਦਿੱਕਤ ਆਉਂਦੀ ਹੈ?
ਸਕੂਲ ਦੇ ਬੱਚਿਆਂ ਦੇ ਵਿੱਚ ਹੁਣ ਬੱਚਿਆਂ ਨੇ ਜਾਣਾ ਸਕੂਲ ਦੇ ਵਿੱਚ, ਅਸੀਂ ਦੁਪਹਿਰ ਨੂੰ ਵੀ ਦੇਖਦੇ ਹਾਂ ਛੁੱਟੀ ਦੇ ਟਾਈਮ ਕਿ ਬੱਚੇ ਇਹਨੂੰ ਜਦੋਂ ਇਹ ਰੋਡ 'ਤੇ ਹੁੰਦਾ ਤਾਂ ਇਹਨੂੰ ਦੇਖ ਕੇ ਸਾਈਡ 'ਤੇ ਹੋ ਕੇ ਖੜ੍ਹਨੇ ਸ਼ੁਰੂ ਹੋ ਜਾਂਦੇ ਨੇ ਕਿ ਬੱਚੇ ਵੀ ਡਰਨ ਲੱਗ ਗਏ ਹੁਣ ਤਾਂ, ਕਿਉਂਕਿ ਹਾਲਾਤ ਹੀ ਇਹਨੇ ਇੱਦਾਂ ਦੇ ਪੇਸ਼ ਕਰਤੇ ਨੇ ਕਿ ਬੱਚੇ ਵੀ ਸਾਈਡ 'ਤੇ ਹੋ ਜਾਂਦੇ ਨੇ, ਦੇਖ ਕੇ ਲੰਘਾਉਣੇ ਪੈਂਦੇ ਨੇ ਉਹ ਵੀ ਲੰਘ ਜਾਓ ਹੁਣ ਕੋਈ ਗੱਲ ਨਹੀਂ।
ਕਿ ਸਰਕਾਰ ਕਿੰਨੇ ਉਹਨੇ ਗਊ ਸੈਸ ਲਾਇਆ ਹੋਇਆ, ਕਿੰਨੀਆਂ ਉਹਦੇ 'ਤੇ ਚੀਜ਼ਾਂ 'ਤੇ ਲੱਗਿਆ, ਕੀ ਉਹਦਾ ਕੋਈ ਇਸਤੇਮਾਲ ਸਹੀ ਹੋ ਰਿਹਾ? ਅਵਾਰਾ ਡੰਗਰਾਂ ਨੇ ਇੱਕ ਸਾਡੇ ਪਿੰਡ ਦਾ, ਜਿਹੜੇ ਸਾਡੇ ਪਿੰਡ 'ਚ ਫਿਰਦਾ ਟੱਠਾ, ਇਹਦੀ ਕਿੰਨਾ ਨੁਕਸਾਨ ਕਰ ਚੁੱਕਿਆ ਹੈ ਇਹ। ਮੈਂ ਕਿਹਦਾ ਹੁਣ ਤੁਹਾਡੇ ਪਹਿਲਾਂ ਤੁਸੀਂ ਬਾਈਟ ਲਈ ਆ ਉਹਨਾਂ ਤੋਂ, ਭਰਜਾਈ ਨੇ ਮੇਰੇ ਵੱਡੇ ਇਹ ਸਰਦਾਰਾਂ ਜੀ। ਅਤੇ ਉਸ ਤੋਂ ਬਾਅਦ ਅੱਜ ਦੀ ਮੈਂ ਆਪਦੀ ਦਾ ਉੱਦਣ ਇਹਨਾਂ ਨੇ ਦੋ ਤਿੰਨ ਬੰਦੇ ਜ਼ਖਮੀ ਕੀਤੇ, ਇੱਕ ਹੋਰ ਸਾਡੇ ਭਾਈਚਾਰੇ 'ਚ ਇੱਥੇ ਬੈਠਦੀਆਂ ਜਨਾਨੀਆਂ ਸ਼ਾਮ ਨੂੰ ਬਹਿ ਜਾਂਦੀਆਂ, ਅਤੇ ਸਿਆਣਾ ਬੰਦਾ ਭੱਜ ਕੇ ਕਿੱਥੇ ਜਾਏਗਾ ਜੀ? ਲੰਘ ਵਾਲਾ ਇੱਕਦਮ ਪਤਾ ਨਹੀਂ ਕੀ ਉਹਨੂੰ ਭੂਤ ਸਵਾਰ ਹੋ ਜਾਂਦਾ ਉਹਦੇ 'ਚ।
ਤੁਹਾਡਾ ਕੀ
ਅੱਜ ਦੀ ਦੁਪਹਿਰ ਦੀ ਦੱਸਦਾ ਮੈਂ ਤੁਹਾਨੂੰ, ਅੱਜ ਦੁਪਹਿਰੇ ਆਪਣੇ 10-11 ਵਜੇ ਦੀ ਗੱਲ ਹੈ, ਐਕਟਿਵਾ ਖੜ੍ਹੀ ਸੀ ਮੇਰੀ ਬਾਹਰ। ਉਹ ਪਹਿਲਾਂ ਕੀ ਕਹਿੰਦਾ ਆਇਆ, ਉਹ ਟੱਕਰਾਂ ਮਾਰਨ ਲੱਗ ਗਿਆ ਉਹਦੇ 'ਚ। ਮੈਨੂੰ ਆ ਕੇ ਸਬਜ਼ੀ ਵਾਲੇ ਨੇ ਦੱਸਿਆ ਕਿ ਐਕਟਿਵਾ ਨੂੰ ਉਹ ਕੀ ਕਹਿੰਦਾ ਸਾਹਨ ਟੱਕਰਾਂ ਮਾਰਦਾ। ਚਲੋ ਮੈਂ ਡੰਡਾ ਚੱਕ ਕੇ ਭਜਾਇਆ। ਉਸ ਤੋਂ ਬਾਅਦ ਮੈਂ ਖਾਣਾ ਖਾ ਰਿਹਾ, ਆ ਕੇ ਫਿਰ ਖਾਣਾ ਖਾਣ ਲੱਗ। ਦੂਜੀ ਵਾਰ ਫੇਰ ਆਇਆ, ਰੋਟੀ ਖਾਂਦਾ ਹੀ ਮੈਂ ਫੇਰ ਛੱਡ ਕੇ ਗਿਆ, ਫੇਰ ਉਹਨੂੰ ਭਜਾ ਕੇ। ਤੀਜੀ ਵਾਰ ਆ ਕੇ ਉਹਨੇ ਐਕਟਿਵਾ ਫੇਰ ਉਹ ਕੀ ਕਹਿੰਦਾ ਉੱਤੇ ਐਕਟਿਵਾ ਦੇ ਉਹ ਚੜ੍ਹ ਗਿਆ ਅਤੇ ਮੂਹਰੇ ਉਹਦੇ ਕੀ ਜਿਹੜੀ ਸਾਰੀ ਸੀ ਮੂਹਰਲਾ ਹਿੱਸਾ ਸਾਰਾ ਤੋੜਤਾ ਐਕਟਿਵਾ ਦਾ, ਚੰਗੇ ਉਹਦੇ 'ਚ ਡੈਂਟ ਪਾਤੇ ਆ। ਮੈਂ ਇਹ ਸਮਝਦਾ, ਦੇਖੋ ਗੱਲ ਸੁਣੋ, ਐਕਟਿਵਾ ਕੋਈ ਗੱਲ ਨਹੀਂ, ਮਸ਼ੀਨਰੀ ਆ, ਠੀਕ ਹੋ ਜਾਏਗੀ, ਪਰ ਜੇ ਕੋਈ ਇਨਸਾਨ ਇਹੋ ਜਿਹਾ ਕਿਸੇ ਉਹਦੇ ਕੋਈ ਉਹਦੇ ਆ ਜਾਏ ਅੜਿੱਕੇ ਅਤੇ ਕੀ ਉਹਦਾ ਕੋਈ ਰਿਕਵਰੀ ਹੋ ਸਕਦੀ ਆ ਕੋਈ ਉਹਦੀ?
ਕਿੰਨੇ ਕੁ ਲੋਕਾਂ ਨੂੰ ਨੁਕਸਾਨ ਤਾਂ ਤੁਸੀਂ ਦੱਸ ਪਹੁੰਚਾ ਚੁੱਕੇ ਹੋ, ਹੋਰ ਮਸ਼ੀਨਰੀ ਨੂੰ ਕਿੰਨਾ ਕੁ ਇਹਦਾ?
ਮਸ਼ੀਨਰੀ ਨੂੰ ਹੁਣ ਜਿਹੜੀ ਇਹ ਤਾਂ ਹਾਲੇ ਰੀਸੈਂਟਲੀ ਅੱਜ ਦੀ ਗੱਲ ਆ, ਅੱਜ ਦੀ ਕੀ ਕਹਿੰਦਾ 10-11 ਵਜੇ ਦੀ। ਹੁਣ ਬੱਚੇ ਸਕੂਲ ਜਾਂਦੇ ਆ ਜਾਂ ਛੋਟੇ ਬੱਚੇ ਨੇ ਜਾਂ ਹੋਰ, ਉਹ ਕਿੱਥੇ ਭੱਜ ਕੇ ਜਾਣਗੇ? ਕਿਉਂ ਨਹੀਂ ਗੌਰਮੈਂਟ ਇਹਨਾਂ ਚੀਜ਼ਾਂ ਦਾ ਹੱਲ ਕਰਦੀ? ਜੇ ਕੀ ਕਹਿੰਦਾ ਕਿੰਨਾ ਆਹ ਗਊ ਸੈਸ ਕਿੰਨਾ ਲੱਗਦਾ, ਸ਼ਰਾਬ 'ਤੇ ਵੀ ਲੱਗਦਾ, ਹੋਰਾਂ ਚੀਜ਼ਾਂ 'ਤੇ ਵੀ ਲੱਗਦਾ, ਚੁੰਗੀ 'ਤੇ ਵੀ ਲੱਗਦਾ, ਹੋਰ ਕਿੰਨੀਆਂ ਕਿੰਨੀਆਂ ਆਈਟਮਾਂ ਹੈਗੀਆਂ ਜਿਨ੍ਹਾਂ 'ਤੇ ਇਹ ਗਊ ਸੈਸ ਲੱਗਦਾ।
ਤੁਸੀਂ ਇਸ ਸੰਬੰਧੀ ਕੋਈ ਕੰਪਲੇਂਟ ਕਰੀ ਹੈ ਕੋਈ ਪ੍ਰਸ਼ਾਸਨ ਨੂੰ?
ਅਤੇ ਕੰਪਲੇਂਟ ਮੈਂ ਅੱਜ ਦੁਪਹਿਰੇ SDM ਸਾਹਿਬ ਦੇ ਕੀ ਕਹਿੰਦਾ ਕੀ ਹੈਗੇ ਆ ਉਹ ਆਪਣੇ ਸਟੈਨੋ ਸਾਹਿਬ ਜਸਵੀਰ ਜੀ, ਅਤੇ ਉਹਨਾਂ ਨੂੰ ਮੈਂ ਉਹਨਾਂ ਦੀ ਨੌਲੇਜ 'ਚ ਲਿਆਂਦੀ ਹੈ ਕਿ ਭਾਈ ਕੀ ਕਹਿੰਦਾ SDM ਸਾਹਿਬ ਨੂੰ ਕਹਿ ਕੇ ਕਿਸੇ ਗਊਸ਼ਾਲਾ ਵਾਲੇ ਨੂੰ ਕਹਿ ਕੇ ਇਹਨੂੰ ਕੀ ਕਹਿੰਦਾ ਗਊਸ਼ਾਲਾ 'ਚ ਪਹੁੰਚਾਓ ਜਾਂ ਨੱਥ ਪਵਾਓ ਇਹਨੂੰ ਕਿਤੇ, ਕਿਉਂਕਿ ਕਿੰਨੀਆਂ ਗਊਸ਼ਾਲਾ ਨੇ, ਕਿੰਨੇ ਉਹ ਨੇ, ਕੀ ਕਹਿੰਦੇ ਕਿਉਂ ਨਹੀਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਲੋਕ? ਠੀਕ ਹੈ, ਕੀ ਕਹਿੰਦੇ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਅਤੇ ਇੱਕ ਮੈਂ ਲੋਕਾਂ ਨੂੰ ਵੀ ਜ਼ਰੂਰ ਇਹ ਕਹੂੰਗਾ ਕਿ ਲੋਕ ਵੀ ਅਵੇਅਰ ਹੋਣ, ਇਹਨੂੰ ਪਾਰਟੀ ਬਣਾਉਣ ਨੈਸ਼ਨਲ ਹਾਈਵੇ ਨੂੰ ਜਿੱਥੇ ਇਹ ਡੰਗਰ ਫਿਰਦੇ ਆ ਅਵਾਰਾ, ਅਤੇ ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਇਹ ਕੀ ਕਹਿੰਦਾ ਜਿਹੜੀਆਂ ਇਹਦੀ ਜ਼ਿੰਮੇਵਾਰ ਨੇ ਇਹਨਾਂ ਨੂੰ ਸਾਂਭਣ ਦੀਆਂ, ਅਤੇ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹ ਲੋਕ ਉਹਨਾਂ ਨੂੰ ਪਾਰਟੀ ਬਣਾਉਣ ਤਾਂ ਕਿ ਇਹਨਾਂ ਨੂੰ ਪਤਾ ਲੱਗੇ, ਇਹਨਾਂ ਦੀਆਂ ਅੱਖਾਂ ਖੁੱਲ੍ਹਣ ਪ੍ਰਸ਼ਾਸਨ।